ਤਾਂ ਮੈਂ ਡਬਿੰਗ ਜਦੋਂ ਪਿੱਛੇ ਬੈਠਾ ਹੁੰਦਾ ਸੀ, ਮੈਂ ਕਹਿ ਦਿੰਦਾ ਸੀ, ਭਾਈ ਵੀ ਇਹ ਸਾਡੇ ਏਰੀਆ ਵਾਲਾ ਸ਼ਬਦ ਇਹਨੂੰ ਇੱਦਾਂ ਬੋਲੋ, ਉੱਥੇ ਹਮਾਇਤੀ ਥਾਂ 'ਤੇ ਮਿਹਾਤੀ ਬੋਲਦੇ ਨੇ ਤਾਂ ਮਿਹਾਤੀ ਬੋਲੋ। ਸਾਡੇ ਕੁਦਰਤੀ ਇਹ ਸੀ ਵੀ ਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਅੱਧੇ ਘੰਟੇ 'ਚ ਸਮਾਉ ਪਹੁੰਚ ਜਾਂਦੇ ਹੈਗੇ, ਤਾਂ ਮੇਰੀ ਜਿਹੜੀ ਪਿੰਡ ਦੀ ਬੋਲੀ ਅਤੇ ਸਮਾਉ ਪਿੰਡ ਦੀ ਬੋਲੀ 100% ਸੇਮ ਆ। ਇੰਨੀਆਂ ਗਾਨੀਆਂ, ਇੰਨੀਆਂ ਪੱਗਾਂ, ਇੰਨੀਆਂ ਥਾਲ ਪ੍ਰਾਂਤ, ਸਭ ਕੁਛ, ਮਤਲਬ ਉਹ ਸੈੱਟ ਤੁਸੀਂ ਦੇਖੋਗੇ ਪੂਰਾ ਪਿੰਡ ਹੀ ਲੱਗਦਾ।
ਮਤਲਬ ਪੁਰਾਣਾ ਪਿੱਤਲ ਸਾਰਾ ਇਕੱਠਾ ਕੀਤਾ, ਜਿਹੜੀਆਂ ਪੁਰਾਣੀਆਂ ਚੀਜ਼ਾਂ ਸਾਰੀਆਂ ਇਕੱਠੀਆਂ ਕੀਤੀਆਂ ਵੀ ਉਵੇਂ ਇੱਕ ਮਤਲਬ ਇਹ ਨਾ ਲੱਗੇ ਕਿਸੇ ਨੂੰ ਵੀ ਇਹ ਵੀ ਸਕ੍ਰਿਪਟਡ ਹੈਗਾ ਜਾਂ ਚੀਜ਼ ਪੁਰਾਣੀ, ਮਤਲਬ ਉਵੇਂ ਪੂਰਾ ਬਣਾ ਤਾ ਸਾਰਾ।
100% ਆ ਜੀ। ਬਹੁਤ ਮਿਹਨਤ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ ਕਿ ਤੁਹਾਡਾ ਈਵਨ ਕਿ ਪੱਗਾਂ ਬੰਨ੍ਹਣ ਦਾ ਸਟਾਈਲ, ਉਸ ਵੇਲੇ ਕੈਂਠੇ ਗਲਾਂ 'ਚ ਪਾਉਂਦੇ ਹੁੰਦੇ ਸੀ, ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਊਗਾ ਸੁੱਚਾ ਸੂਰਮਾ ਦੇ ਗਲ 'ਚ ਕੈਂਠਾ ਪਾਇਆ ਹੋਇਆ। ਤਾਂ ਮੈਂ ਡਬਿੰਗ ਜਦੋਂ ਪਿੱਛੇ ਬੈਠਾ ਹੁੰਦਾ ਸੀ, ਮੈਂ ਕਹਿ ਦਿੰਦਾ ਸੀ, ਭਾਈ ਵੀ ਇਹ ਸਾਡੇ ਏਰੀਆ ਵਾਲਾ ਸ਼ਬਦ ਇਹਨੂੰ ਇੱਦਾਂ ਬੋਲੋ, ਉੱਥੇ ਹਮਾਇਤੀ ਥਾਂ 'ਤੇ ਮਿਹਾਤੀ ਬੋਲਦੇ ਨੇ ਤਾਂ ਮਿਹਾਤੀ ਬੋਲੋ, ਕਿ ਤਾਂ ਕਿ ਉਹ ਕਿਤੇ ਸੈਂਟਰਲ ਪੰਜਾਬ ਵੀ ਨਾ ਲੱਗੇ।
ਮਤਲਬ ਪੁਆਧ ਦਾ ਸਾਰਾ ਜਿਹੜਾ ਤੁਸੀਂ ਪੁਆਧੀ ਦੀ ਗੱਲ ਕਰ ਰਹੇ ਹੋ?
ਨਹੀਂ, ਮਾਲਵਾ ਦੀ, ਟਿਪੀਕਲ ਮਾਲਵਾ, ਟਿਪੀਕਲ ਮਾਲਵਾ।
ਅੱਛਾ, ਮਾਲਵਾ, ਟਿਪੀਕਲ ਮਾਲਵਾ ਜਿਹੜਾ ਸੀ।
ਮਾਲਵਾ ਅੱਧਾ ਤਾਂ ਦੇਖੋ ਲੁਧਿਆਣੇ ਵਾਲੇ ਪਾਸੇ ਨੂੰ ਚਲਾ ਜਾਂਦਾ, ਅਰਬਨ ਮਾਲਵਾ। ਇੱਕ ਸਾਡਾ ਸੰਗਰੂਰ, ਮਾਨਸਾ, ਬਠਿੰਡਾ ਜਿਹੜਾ ਟਿਪੀਕਲ ਅਸਲੀ ਮਾਲਵਾ, ਨਰਮੇ ਕਪਾਹਾਂ ਵਾਲਾ,
ਮਤਲਬ ਜਿਵੇਂ ਜਿਵੇਂ ਏਰੀਆ ਹੈਗਾ, ਜਿਵੇਂ ਫਾਜ਼ਿਲਕਾ ਨੂੰ ਮਾਲਵੇ 'ਚ ਗਿਣਿਆ ਜਾਂਦਾ, ਪਰ ਉਹਦੀ ਭਾਸ਼ਾ ਹੋਰ ਹੈਗੀ ਹੈ।
ਉਹਨਾਂ ਦੀ ਭਾਸ਼ਾ ਹੋਰ ਆ। ਸੋ ਸਾਡੇ ਕੁਦਰਤੀ ਇਹ ਸੀ ਵੀ ਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਅੱਧੇ ਘੰਟੇ 'ਚ ਸਮਾਉ ਪਹੁੰਚ ਜਾਂਦੇ ਹੈਗੇ, ਤਾਂ ਮੇਰੀ ਜਿਹੜੀ ਪਿੰਡ ਦੀ ਬੋਲੀ ਅਤੇ ਸਮਾਉ ਪਿੰਡ ਦੀ ਬੋਲੀ 100% ਸੇਮ ਆ।
ਮਤਲਬ ਹਰ ਇੱਕ ਚੀਜ਼ 'ਤੇ ਧਿਆਨ ਦਿੱਤਾ ਗਿਆ ਵੀ ਡਾਇਲੋਗ ਤਾਂ ਚਲੋ ਮੇਨ ਤੁਸੀਂ ਲਿਖੇ ਨੇ, ਮਤਲਬ ਡਾਇਰੈਕਸ਼ਨ ਵਾਈਜ਼ ਅਸੀਂ ਦੇਖਿਆ ਡਰੈਸ ਅਪ ਬੜਾ ਜ਼ਬਰਦਸਤ ਹੈਗਾ। ਕੁੜੀਆਂ ਦੇ ਉਹ ਪੁਰਾਣੇ ਸਮੇਂ ਕਾਲੀਆਂ ਗਾਨੀਆਂ ਦੇ ਵਿੱਚ ਉਹੀ ਮਣਕੇ ਦੇ ਜਿਵੇਂ ਉਹ ਚੀਜ਼ਾਂ ਪਾਈਆਂ, ਉਹ ਸਾਰਾ ਚੀਜ਼ਾਂ ਤੁਸੀਂ ਰਿਪੀਟ ਕੀਤੀਆਂ।
ਦੇਖੋ, ਇਹਦਾ ਸਾਰਾ ਕ੍ਰੈਡਿਟ ਜਾਂਦਾ ਡਾਇਰੈਕਟਰ ਸਾਹਿਬ ਨੂੰ ਕਿ ਵੀ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਧਿਆਨ ਦਿੱਤਾ, ਕੱਲੀ ਕੱਲੀ ਰਿਕੁਆਇਰਮੈਂਟ ਦਿੱਤੀ ਕੱਢ ਕੇ, ਅਤੇ ਉਸ ਰਿਕੁਆਇਰਮੈਂਟ ਨੂੰ ਪੂਰਾ ਕਰਨ ਦਾ ਅਸਲ ਕ੍ਰੈਡਿਟ ਜਾਂਦਾ ਪ੍ਰੋਡਿਊਸਰ ਸਾਹਿਬ ਨੂੰ, ਕਿਉਂਕਿ ਜਿਨ੍ਹਾਂ ਨੇ ਜੋ ਚੀਜ਼ ਦੀ ਡਿਮਾਂਡ ਕੀਤੀ ਗਈ ਕਿ ਇੰਨੀਆਂ ਗਾਨੀਆਂ, ਇੰਨੀਆਂ ਪੱਗਾਂ, ਇੰਨੀਆਂ ਥਾਲ ਪ੍ਰਾਂਤ, ਸਭ ਕੁਛ, ਮਤਲਬ ਉਹ ਸੈੱਟ ਤੁਸੀਂ ਦੇਖੋਗੇ ਪੂਰਾ ਪਿੰਡ ਹੀ ਲੱਗਦਾ।
ਮਤਲਬ ਪੁਰਾਣਾ ਪਿੱਤਲ ਸਾਰਾ ਇਕੱਠਾ ਕੀਤਾ, ਜਿਹੜੀਆਂ ਪੁਰਾਣੀਆਂ ਚੀਜ਼ਾਂ ਸਾਰੀਆਂ ਇਕੱਠੀਆਂ ਕੀਤੀਆਂ ਵੀ ਉਵੇਂ ਇੱਕ ਮਤਲਬ ਇਹ ਨਾ ਲੱਗੇ ਕਿਸੇ ਨੂੰ ਵੀ ਇਹ ਵੀ ਸਕ੍ਰਿਪਟਡ ਹੈਗਾ ਜਾਂ ਚੀਜ਼ ਪੁਰਾਣੀ, ਮਤਲਬ ਉਵੇਂ ਪੂਰਾ ਬਣਾ ਤਾ ਸਾਰਾ।
100% ਆ ਜੀ। ਬਹੁਤ ਮਿਹਨਤ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ ਕਿ ਤੁਹਾਡਾ ਈਵਨ ਕਿ ਪੱਗਾਂ ਬੰਨ੍ਹਣ ਦਾ ਸਟਾਈਲ, ਉਸ ਵੇਲੇ ਕੈਂਠੇ ਗਲਾਂ 'ਚ ਪਾਉਂਦੇ ਹੁੰਦੇ ਸੀ, ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਊਗਾ ਸੁੱਚਾ ਸੂਰਮਾ ਦੇ ਗਲ 'ਚ ਕੈਂਠਾ ਪਾਇਆ ਹੋਇਆ। ਉਸ ਵੇਲੇ ਕੈਂਠਾ ਬੰਦੇ ਸਭ ਤੋਂ ਸ਼ੌਕੀਨ, ਜਿਹੜੇ ਆਪਦੀ ਝੋਬਰ ਅਣਖ ਨਾਲ ਜਿਉਣ ਵਾਲੇ, ਉਹ ਦੁੱਖ ਸੁੱਖ ਵੀ ਹੋਵੇ ਉਹ ਕੈਂਠੇ ਨਹੀਂ ਛੱਡਦੇ ਸੀਗੇ, ਗਾਨੀਆਂ, ਪੱਗਾਂ।
ਚੋਬਰ ਜਿਹੜੇ ਕਹਿੰਦੇ ਸੀ।
ਤਾਂ ਇਹ ਸਾਰੀਆਂ ਮਾਈਨਿਊਟਲੀ ਚੀਜ਼ਾਂ 'ਤੇ ਕੰਮ ਕੀਤਾ ਗਿਆ। ਤਾਂ ਮੈਂ ਡਬਿੰਗ ਜਦੋਂ ਪਿੱਛੇ ਬੈਠਾ ਹੁੰਦਾ ਸੀ, ਮੈਂ ਕਹਿ ਦਿੰਦਾ ਸੀ, ਭਾਈ ਵੀ ਇਹ ਸਾਡੇ ਏਰੀਆ ਵਾਲਾ ਸ਼ਬਦ ਇਹਨੂੰ ਇੱਦਾਂ ਬੋਲੋ, ਉੱਥੇ ਹਮਾਇਤੀ ਥਾਂ 'ਤੇ ਮਿਹਾਤੀ ਬੋਲਦੇ ਨੇ ਤਾਂ ਮਿਹਾਤੀ ਬੋਲੋ।
ਸਾਡੇ ਕੁਦਰਤੀ ਇਹ ਸੀ ਵੀ ਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਅੱਧੇ ਘੰਟੇ 'ਚ ਸਮਾਉ ਪਹੁੰਚ ਜਾਂਦੇ ਹੈਗੇ, ਤਾਂ ਮੇਰੀ ਜਿਹੜੀ ਪਿੰਡ ਦੀ ਬੋਲੀ ਅਤੇ ਸਮਾਉ ਪਿੰਡ ਦੀ ਬੋਲੀ 100% ਸੇਮ ਆ। ਇੰਨੀਆਂ ਗਾਨੀਆਂ, ਇੰਨੀਆਂ ਪੱਗਾਂ, ਇੰਨੀਆਂ ਥਾਲ ਪ੍ਰਾਂਤ, ਸਭ ਕੁਛ, ਮਤਲਬ ਉਹ ਸੈੱਟ ਤੁਸੀਂ ਦੇਖੋਗੇ ਪੂਰਾ ਪਿੰਡ ਹੀ ਲੱਗਦਾ।
ਮਤਲਬ ਪੁਰਾਣਾ ਪਿੱਤਲ ਸਾਰਾ ਇਕੱਠਾ ਕੀਤਾ, ਜਿਹੜੀਆਂ ਪੁਰਾਣੀਆਂ ਚੀਜ਼ਾਂ ਸਾਰੀਆਂ ਇਕੱਠੀਆਂ ਕੀਤੀਆਂ ਵੀ ਉਵੇਂ ਇੱਕ ਮਤਲਬ ਇਹ ਨਾ ਲੱਗੇ ਕਿਸੇ ਨੂੰ ਵੀ ਇਹ ਵੀ ਸਕ੍ਰਿਪਟਡ ਹੈਗਾ ਜਾਂ ਚੀਜ਼ ਪੁਰਾਣੀ, ਮਤਲਬ ਉਵੇਂ ਪੂਰਾ ਬਣਾ ਤਾ ਸਾਰਾ।
100% ਆ ਜੀ। ਬਹੁਤ ਮਿਹਨਤ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ ਕਿ ਤੁਹਾਡਾ ਈਵਨ ਕਿ ਪੱਗਾਂ ਬੰਨ੍ਹਣ ਦਾ ਸਟਾਈਲ, ਉਸ ਵੇਲੇ ਕੈਂਠੇ ਗਲਾਂ 'ਚ ਪਾਉਂਦੇ ਹੁੰਦੇ ਸੀ। ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਊਗਾ ਸੁੱਚਾ ਸੂਰਮਾ ਦੇ ਗਲ 'ਚ ਕੈਂਠਾ ਪਾਇਆ ਹੋਇਆ। ਤਾਂ ਮੈਂ ਡਬਿੰਗ ਜਦੋਂ ਪਿੱਛੇ ਬੈਠਾ ਹੁੰਦਾ ਸੀ, ਮੈਂ ਕਹਿ ਦਿੰਦਾ ਸੀ, ਭਾਈ ਵੀ ਇਹ ਸਾਡੇ ਏਰੀਆ ਵਾਲਾ ਸ਼ਬਦ ਇਹਨੂੰ ਇੱਦਾਂ ਬੋਲੋ, ਉੱਥੇ ਹਿਮਾਇਤੀ ਥਾਂ 'ਤੇ ਮਿਹਾਤੀ ਬੋਲਦੇ ਨੇ ਤਾਂ ਮਿਹਾਤੀ ਬੋਲੋ, ਕਿ ਤਾਂ ਕਿ ਉਹ ਕਿਤੇ ਸੈਂਟਰਲ ਪੰਜਾਬ ਵੀ ਨਾ ਲੱਗੇ।
ਮਤਲਬ ਪੁਆਧ ਦਾ ਸਾਰਾ ਜਿਹੜਾ ਤੁਸੀਂ ਪੁਆਧੀ ਦੀ ਗੱਲ ਕਰ ਰਹੇ ਹੋ?
ਨਹੀਂ ਨਹੀਂ, ਮਾਲਵਾ ਦੀ, ਟਿਪੀਕਲ ਮਾਲਵਾ, ਟਿਪੀਕਲ ਮਾਲਵਾ।
ਅੱਛਾ, ਮਾਲਵਾ, ਟਿਪੀਕਲ ਮਾਲਵਾ ਜਿਹੜਾ ਸੀ।
ਮਾਲਵਾ ਅੱਧਾ ਤਾਂ ਦੇਖੋ ਲੁਧਿਆਣੇ ਵਾਲੇ ਪਾਸੇ ਨੂੰ ਚਲਾ ਜਾਂਦਾ, ਅਰਬਨ ਮਾਲਵਾ। ਇੱਕ ਸਾਡਾ ਸੰਗਰੂਰ, ਮਾਨਸਾ, ਬਠਿੰਡਾ ਜਿਹੜਾ ਟਿਪੀਕਲ ਅਸਲੀ ਮਾਲਵਾ, ਨਰਮੇ ਕਪਾਹਾਂ ਵਾਲਾ,
ਮਤਲਬ ਜਿਵੇਂ ਜਿਵੇਂ ਏਰੀਆ ਹੈਗਾ, ਜਿਵੇਂ ਫਾਜ਼ਿਲਕਾ ਨੂੰ ਮਾਲਵੇ 'ਚ ਗਿਣਿਆ ਜਾਂਦਾ, ਪਰ ਉਹਦੀ ਭਾਸ਼ਾ ਹੋਰ ਹੈਗੀ ਹੈ।
ਉਹਨਾਂ ਦੀ ਭਾਸ਼ਾ ਹੋਰ ਆ। ਸੋ ਸਾਡੇ ਕੁਦਰਤੀ ਇਹ ਸੀ ਵੀ ਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਅੱਧੇ ਘੰਟੇ 'ਚ ਸਮਾਉ ਪਹੁੰਚ ਜਾਂਦੇ ਹੈਗੇ, ਤਾਂ ਮੇਰੀ ਜਿਹੜੀ ਪਿੰਡ ਦੀ ਬੋਲੀ ਅਤੇ ਸਮਾਉ ਪਿੰਡ ਦੀ ਬੋਲੀ 100% ਸੇਮ ਆ।
ਮਤਲਬ ਹਰ ਇੱਕ ਚੀਜ਼ 'ਤੇ ਧਿਆਨ ਦਿੱਤਾ ਗਿਆ ਵੀ ਡਾਇਲੋਗ ਤਾਂ ਚਲੋ ਮੇਨ ਤੁਸੀਂ ਲਿਖੇ ਨੇ, ਮਤਲਬ ਡਾਇਰੈਕਸ਼ਨ ਵਾਈਜ਼ ਅਸੀਂ ਦੇਖਿਆ ਡਰੈਸ ਅਪ ਬੜਾ ਜ਼ਬਰਦਸਤ ਹੈਗਾ, ਕੁੜੀਆਂ ਦੇ ਉਹ ਪੁਰਾਣੇ ਸਮੇਂ ਕਾਲੀਆਂ ਗਾਨੀਆਂ ਦੇ ਵਿੱਚ ਉਹੀ ਮਣਕੇ ਤੇ ਜਿਵੇਂ ਉਹ ਚੀਜ਼ਾਂ ਪਾਈਆਂ, ਉਹ ਸਾਰਾ ਚੀਜ਼ਾਂ ਤੁਸੀਂ ਰਿਪੀਟ ਕੀਤੀਆਂ।
ਦੇਖੋ, ਇਹਦਾ ਸਾਰਾ ਕ੍ਰੈਡਿਟ ਜਾਂਦਾ ਡਾਇਰੈਕਟਰ ਸਾਹਿਬ ਨੂੰ ਕਿ ਵੀ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਧਿਆਨ ਦਿੱਤਾ, ਕੱਲੀ ਕੱਲੀ ਰਿਕੁਆਇਰਮੈਂਟ ਦਿੱਤੀ ਕੱਢ ਕੇ, ਅਤੇ ਉਸ ਰਿਕੁਆਇਰਮੈਂਟ ਨੂੰ ਪੂਰਾ ਕਰਨ ਦਾ ਅਸਲ ਕ੍ਰੈਡਿਟ ਜਾਂਦਾ ਪ੍ਰੋਡਿਊਸਰ ਸਾਹਿਬ ਨੂੰ, ਕਿਉਂਕਿ ਜਿਨ੍ਹਾਂ ਨੇ ਜੋ ਚੀਜ਼ ਦੀ ਡਿਮਾਂਡ ਕੀਤੀ ਗਈ ਕਿ ਇੰਨੀਆਂ ਗਾਨੀਆਂ, ਇੰਨੀਆਂ ਪੱਗਾਂ, ਇੰਨੀਆਂ ਥਾਲ ਪ੍ਰਾਂਤ, ਸਭ ਕੁਛ, ਮਤਲਬ ਉਹ ਸੈੱਟ ਤੁਸੀਂ ਦੇਖੋਗੇ ਪੂਰਾ ਪਿੰਡ ਹੀ ਲੱਗਦਾ।
ਮਤਲਬ ਪੁਰਾਣਾ ਪਿੱਤਲ ਸਾਰਾ ਇਕੱਠਾ ਕੀਤਾ, ਜਿਹੜੀਆਂ ਪੁਰਾਣੀਆਂ ਚੀਜ਼ਾਂ ਸਾਰੀਆਂ ਇਕੱਠੀਆਂ ਕੀਤੀਆਂ ਵੀ ਉਵੇਂ ਇੱਕ ਮਤਲਬ ਇਹ ਨਾ ਲੱਗੇ ਕਿਸੇ ਨੂੰ ਵੀ ਇਹ ਵੀ ਸਕ੍ਰਿਪਟਡ ਹੈਗਾ ਜਾਂ ਚੀਜ਼ ਪੁਰਾਣੀ, ਮਤਲਬ ਉਵੇਂ ਪੂਰਾ ਬਣਾ ਤਾ ਸਾਰਾ।
100% ਆ ਜੀ। ਬਹੁਤ ਮਿਹਨਤ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ ਕਿ ਤੁਹਾਡਾ ਈਵਨ ਕਿ ਪੱਗਾਂ ਬੰਨ੍ਹਣ ਦਾ ਸਟਾਈਲ, ਉਸ ਵੇਲੇ ਕੈਂਠੇ ਗਲਾਂ 'ਚ ਪਾਉਂਦੇ ਹੁੰਦੇ ਸੀ। ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਊਗਾ ਸੁੱਚਾ ਸੂਰਮਾ ਦੇ ਗਲ 'ਚ ਕੈਂਠਾ ਪਾਇਆ ਹੋਇਆ। ਉਸ ਵੇਲੇ ਕੈਂਠਾ ਬੰਦੇ ਸਭ ਤੋਂ ਸ਼ੌਕੀਨ, ਜਿਹੜੇ ਆਪਦੀ ਝੋਬਰ ਅਣਖ ਨਾਲ ਜਿਉਣ ਵਾਲੇ, ਉਹ ਦੁੱਖ ਸੁੱਖ ਵੀ ਹੋਵੇ ਉਹ ਕੈਂਠੇ ਨਹੀਂ ਛੱਡਦੇ ਸੀਗੇ, ਗਾਨੀਆਂ, ਪੱਗਾਂ।
ਚੋਬਰ ਜਿਹੜੇ ਕਹਿੰਦੇ ਸੀ।
ਤਾਂ ਇਹ ਸਾਰੀਆਂ ਮਾਈਨਿਊਟਲੀ ਚੀਜ਼ਾਂ 'ਤੇ ਕੰਮ ਕੀਤਾ ਗਿਆ।